ਇੱਕ ਵਾਰ ਫਿਰ ਸਵਾਗਤ ਹੈ Broadway Study Visa Tips ਵਿੱਚ। ਅਸੀਂ ਹਰ ਵਾਰ ਫੋਰਨ ਦੇ ਵੀਜ਼ਾ, ਉਹਦੇ ਨਾਲ ਜੁੜੇ ਬਹੁਤ ਸਾਰੇ ਸਬਜੈਕਟਸ ਉਹ ਡੀਟੇਲ ਵਿੱਚ ਡਿਸਕਸ ਕਰਦੇ ਹਾਂ, ਪਰ ਅੱਜ ਕੰਵਰ ਸਾਹਿਬ ਨਾਲ ਡਿਸਕਸ ਕਰਾਂਗੇ ielts ਬਾਰੇ। ਕੰਵਰ ਸਾਹਿਬ, ielts ਤੁਹਾਡੇ ਇੰਸਟੀਚਿਊਟਸ ਵੀ ਕਰਾ ਰਹੇ ਨੇ, ਕੀ ਖਾਸ ਹੈ ਜਿਵੇਂ ਤੁਸੀਂ ielts ਕਰਾ ਰਹੇ ਹੋ, ਕੀ ਡਿਫਰੈਂਟ ਕਰਾ ਰਹੇ ਹੋ, ਤੇ ਪੰਜਾਬ ਦੀ ਜੇ ਪਾਰਟਿਕੂਲਰਲੀ ਗੱਲ ਕਰੀਏ ਕਿਸ ਤਰ੍ਹਾਂ ਦੀ ਰਿਕੁਆਇਰਮੈਂਟ ਰਹਿੰਦੀ ਹੈ?
ਦੇਖੋ ਦੀਪਕ ਜੀ, ਅਗਰ ਆਪਾਂ ielts ਦੀ ਅੱਜ ਦੇ ਸਿਨਾਰੀਓ ਨਾਲ ਗੱਲ ਕਰੀਏ ਇਨ ਪ੍ਰੈਜ਼ੈਂਟ ਸਿਚੁਏਸ਼ਨ ਦੇ ਵਿੱਚ, ਤਾਂ ielts ਬੱਚੇ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਵਾਰੀ ਅਟੈਂਪਟ ਕਰਦੇ ਆ, ਈਵਨ ਚਾਰ ਵਾਰੀ ਵੀ ਬੱਚੇ ਅਟੈਂਪਟ ਕਰਦੇ ਆ, ਔਰ ਫਿਰ ਵੀ ਸ਼ਾਇਦ ਉਹ ਕਿਤੇ ਨਾ ਕਿਤੇ ਆਪਣਾ ਸੈਟੀਸਫਾਈਡ ਸਕੋਰ ਨਹੀਂ ਲੈ ਪਾਉਂਦੇ। ਇਹ ਪ੍ਰੋਬਲਮ ਬਹੁਤ ਜ਼ਿਆਦਾ ਪਿਛਲੇ ਕਾਫੀ ਦੇਰ ਤੋਂ ਅਸੀਂ ਵੀ ਵਧੀ ਹੋਈ ਦੇਖੀ ਸੀ। ਸਾਡੇ ਨੂੰ ਵੀ ਇਹ ਬੜੇ ਚੈਲੰਜਸ ਪਹਿਲਾਂ ਫੇਸ ਕਰਨੇ ਪੈਂਦੇ ਸੀਗੇ ਕਿ ਇਹ ਜਦੋਂ ਦਾ 6 ਈਚ ਹੋਇਆ, ਬੱਚਿਆਂ ਨੂੰ ਕਾਫੀ ਚੈਲੰਜ ਹੋ ਰਿਹਾ ਸੀ ਉਹਨੂੰ ਰਿਸੀਵ ਕਰਨ ਦੇ ਵਿੱਚ। ਸੋ Broadway ਜੋ ਕਿ ਪ੍ਰੈਜ਼ੈਂਟਲੀ ਚਾਰ ਜਗ੍ਹਾ ਦੇ ਵਿੱਚ, ਚਾਰ ਸ਼ਹਿਰਾਂ ਦੇ ਵਿੱਚ ielts centre ਵੀ ਨਾਲ ਚਲਾਉਂਦਾ, ਮੀਨਸ ielts coaching ਵੀ ਪ੍ਰੋਵਾਈਡ ਕਰਦੇ ਆ। ਸੋ ਜਿਹਦੇ ਵਿੱਚ ਜਲੰਧਰ ਹੈ, ਲੁਧਿਆਣਾ, ਅੰਮ੍ਰਿਤਸਰ ਐਂਡ ਸ਼੍ਰੀ ਗੰਗਾਨਗਰ। ਸੋ ਆਹ ਚਾਰ ਬ੍ਰਾਂਚਿਸ ਨੇ। ਬਾਕੀ ਤਿੰਨ ਬ੍ਰਾਂਚਿਸ ਦੇ ਵਿੱਚ, ਜਿਨ੍ਹਾਂ ਦੇ ਵਿੱਚ ਮੋਗਾ, ਮੋਹਾਲੀ ਐਂਡ ਬਠਿੰਡਾ, ਉੱਥੇ ਹਜੇ ਅਸੀਂ ielts coaching ਨਹੀਂ ਪ੍ਰੋਵਾਈਡ ਕਰ ਰਹੇ, ਬਟ ਇਹਨਾਂ ਚਾਰ ਬ੍ਰਾਂਚਿਸ ਦੇ ਵਿੱਚ ਅਸੀਂ presently we running a IELTS institute in house. ਸਾਡਾ ਜਿਹੜਾ ਸ਼ੁਰੂ ਤੋਂ ਹੀ ਫੰਡਾ ਰਿਹਾ ਹੈ ਸਰ ielts ਨੂੰ ਲੈ ਕੇ, ਅਸੀਂ ਕਦੀ ਵੀ ielts ਨੂੰ ਜ਼ਿਆਦਾ ਉਹ ਸਕੂਲ ਦੇ ਟਾਈਪ 'ਚ ਫੇਮਸ ਨਹੀਂ ਕੀਤਾ, because ਅਸੀਂ ਬਹੁਤ ਕੋਰ ਬੱਚਿਆਂ ਤੇ ਕੰਮ ਕਰਦੇ ਸੀ, ਜਿਹੜੇ ਬੱਚੇ ਖਾਸ ਕਰਕੇ ਸਾਡੇ ਕੋਲ ਅਪਲਾਈ ਕਰਨ ਆਉਂਦੇ ਸੀ ਜਾਂ ਕਿਤੇ ਨਾ ਕਿਤੇ ਉਹ ielts 'ਚ ਵੀਕ ਹੁੰਦੇ ਸੀ। ਸੋ ਸਾਡੀ ਪਹਿਲੇ ਦਿਨੋਂ ਹੀ ਇਹੀ ਸਟ੍ਰੈਟਜੀ ਰਹਿੰਦੀ ਹੁੰਦੀ ਸੀ। ਉਹਦਾ ਸਾਨੂੰ ਬੈਨੀਫਿਟ ਵੀ ਹੋਇਆ ਜਦੋਂ ਇਹ 6 ਈਚ ਦੀ ਸਟੋਰੀ ਸ਼ੁਰੂ ਹੋ ਗਈ Canada 'ਚ, ਔਰ ਬੱਚਿਆਂ ਨੂੰ ਤਿੰਨ ਤਿੰਨ ਚਾਰ ਚਾਰ ਅਟੈਂਪਟ ਉਹ ਸਕੋਰ ਲਈ ਕਰਨੇ ਪੈਂਦੇ ਆ, ਕਿਉਂਕਿ ਜ਼ਿਆਦਾਤਰ ਜਿਹੜੇ ਇੰਸਟੀਚਿਊਟਸ ਹੈ ਜਿਹੜੇ ਰਨ ਕਰਦੇ ਆ, ਉੱਥੇ ਕਿਤੇ ਨਾ ਕਿਤੇ ਇੱਕ ਤਾਂ ਉਹ ਸੇਲ ਦੇ ਪਰਪਸ ਤੋਂ ਰਨ ਹੁੰਦਾ, because ਉਹਨਾਂ ਦਾ ਬ੍ਰੈਡ ਐਂਡ ਬਟਰ he ielts ਹੈ। ਸੋ ਉਹਨਾਂ ਦੀ ਸਟੋਰੀ ielts ਤੇ ਬੇਸ ਹੁੰਦੀ ਹੈ। ਸੋ ਉਹਨਾਂ ਲਈ ਜ਼ਰੂਰੀ ਹੈ ਬੱਚਾ ਜਿੰਨਾ ਜ਼ਿਆਦਾ ਪੜ੍ਹੇ, ਉਨਾ ਹੀ ਉਹਨਾਂ ਨੂੰ ਸੋਰਸ ਆਫ ਇਨਕਮ ਰਹੂਗਾ। ਬਟ ਸਾਡੀ ਇੱਕ ਸਟ੍ਰੈਟਜੀ ਅਲੱਗ ਆ, because ਸਾਡਾ ਜਿਹੜਾ ਮੇਜਰ Business ਹੈ, that is immigration, ਜਿੱਥੇ ਅਸੀਂ ਸਟੂਡੈਂਟਸ ਵੀਜ਼ਾ ਦੇ ਵਿੱਚ ਜ਼ਿਆਦਾ ਡੀਲ ਕਰਦੇ ਹਾਂ। ਸਾਡਾ ਕੋਰ ਇਹ ਰਹਿੰਦਾ। ਸੋ ਇੱਥੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਬੱਚਾ ਸਾਡੇ ਕੋਲ ielts ਕਰਨ ਆਇਆ, ਉਹ ਜਲਦੀ ਤੋਂ ਜਲਦੀ ielts ਖਤਮ ਕਰ ਲੇ, ਸੋ that ਉਹਦਾ ਵੀ ਟਾਈਮ ਨਾ ਵੇਸਟ ਹੋਵੇ ਔਰ ਸਾਡਾ ਵੀ, ਅਗਰ ਉਹਨੇ ਸਾਡੇ ਕੋਲ ਅਪਲਾਈ ਕਰਨਾ ਤਾਂ ਸਾਡੇ ਲਈ ਇੱਕ ਨਵਾਂ ਕੈਂਡੀਡੇਟ ਮਿਲ ਗਿਆ। ਓਨੈਸਟਲੀ Business ਕਰਦੇ ਹਾਂ, ਸੋ ਸਾਡੀ ਸਟ੍ਰੈਟਜੀ ਉਹ ਰਹਿੰਦੀ। ਸੋ ਅਸੀਂ ਜਿਹੜਾ ielts ਦੇ ਵਿੱਚ ਪੜ੍ਹਾਉਂਦੇ ਵੀ ਹਾਂ, ਉੱਥੇ ਵੀ ਸਾਡੀ ਸੋਚ ਸ਼ੁਰੂ ਤੋਂ ਆ ਰਹੀ ਹੈ ਕਿ ਕੀ ਹੋ ਸਕਦਾ ਜਿਹਦੇ ਨਾਲ ਬੱਚਾ ਜਲਦੀ ਆਪਣਾ ielts score ਲੈ ਕੇ ਫ੍ਰੀ ਹੋਵੇ, ਉਹ ਸੈਂਟਰ ਦੇ ਵਿੱਚ ਬਹੁਤ ਜ਼ਿਆਦਾ ਦੇਰ ਮਸ਼ੀਨ ਵਾਂਗੂ ਨਾ ਬੈਠਾ ਰਹੇ। ਸੋ it's very important ਕਿ ਜਦੋਂ ਤੁਸੀਂ ਕਿਸੇ ਵੀ ਕੋਚਿੰਗ ਸੈਂਟਰ ਨੂੰ ਜੁਆਇਨ ਕਰਦੇ ਆ, ਉੱਥੇ ਦਾ ਫਾਰਮੈਟ ਆਫ ਐਜੂਕੇਸ਼ਨ ਕੀ ਹੈ। ਹਰ ਅਕੈਡਮੀਜ਼ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਪੜ੍ਹਾਉਣ ਦਾ। ਸਾਡੇ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਮੋਡਿਊਲ ਤੇ ਜਿਹੜਾ ਆਵਰਸ ਦੇ ਵਿੱਚ ਤਾਂ ਸਟ੍ਰੈਸ ਦਿੰਨੇ ਆ, ਉਹ ਦਿੰਨੇ ਆ, ਔਰ ਇੱਥੇ ਕੋਈ ਲਿਮਿਟੇਸ਼ਨ ਨਹੀਂ ਹੁੰਦੀ ਹੈ ਸਾਡੇ ਸੈਂਟਰ 'ਚ ਕਿ ਤੁਸੀਂ ਕਿੰਨੇ ਘੰਟੇ ਪੜ੍ਹਨਾ ਹੈ। ਤੁਸੀਂ 4 ਘੰਟੇ ਪੜ੍ਹੋ, ਤੁਸੀਂ 6 ਘੰਟੇ ਪੜ੍ਹੋ। ਬੈਚਿਸ ਹੁੰਦੇ ਆ, ਜਦੋਂ ਤੁਸੀਂ ਇਨਰੋਲ ਹੁੰਦੇ ਆ ਤਾਂ ਇੱਕ ਫਾਰਮੈਟ ਹੈ ਕਿ ਤੁਸੀਂ 4 ਘੰਟੇ ਦੀ ਕਲਾਸ ਲਗਾਣੀ ਹੈ, 8 ਘੰਟੇ ਦੀ ਲਗਾਣੀ। ਬਟ ਕੋਈ ਵੀ ਬੱਚਾ ਆਵੇ ਜੀ, ਉਹ ਮੈਂ ਅੱਜ 4 ਦੀ ਜਗ੍ਹਾ ਪੂਰਾ ਦਿਨ ਪੜ੍ਹਨਾ ਜਾਂ ਮੈਂ Full ਡੇ ਲਗਾਉਣਾ, ਤੇ ਸਾਡੇ ਇੱਕ ਓਪਨ ਆਵਰ ਟਾਈਪ ਕਲਾਸਿਸ ਹੈਗੀਆਂ ਕਿ ਤੁਸੀਂ ਜਿੰਨਾ ਮਰਜ਼ੀ ਪੜ੍ਹੋ। Teachers are here from 9 to 8, sorry, 9 to 6। ਤਾਂ ਉਹ 9 to 6 ਉਹ ਤੁਹਾਡੇ ਲਈ ਨੇ। ਤੁਸੀਂ ਇੱਕ ਵਾਰੀ ਪੜ੍ਹੋ, ਦੋ ਵਾਰੀ ਪੜ੍ਹੋ, ਤੁਹਾਡੇ 'ਚ ਪੜ੍ਹਨ ਦੀ ਕਪੈਸਿਟੀ ਹੋਣੀ ਚਾਹੀਦੀ ਹੈ। You must be dedicated ਕਿ ਤੁਸੀਂ ਇੱਕ ਸਰਟਨ ਸਕੋਰ ielts ਦਾ ਅਚੀਵ ਕਰਨਾ। ਆਪਾਂ ਬਹੁਤ ਸਾਰੇ ielts institute ਦੀਆਂ ਐਡਾਂ ਦੇਖਦੇ ਹਾਂ, 9 ਬੈਂਡ, 8 ਬੈਂਡ, 7 ਬੈਂਡ ਪਲੱਸ, ਬਹੁਤ ਸਾਰੇ ਇਦਾਂ ਐਡ ਕਰਦੇ ਨੇ। ਦੇਖੋ, ਬੈਂਡ I think ਕਿ ਜਿਹੜਾ ielts ਦਾ ਲੈਣਾ, ਇਹ ਕੋਈ ਇੰਸਟੀਚਿਊਟ ਤੁਹਾਨੂੰ ਇਦਾਂ ਘੋਲ ਕੇ ਤੁਹਾਡੇ ਮੂੰਹ 'ਚ ਨਹੀਂ ਪਾ ਸਕਦਾ। It's not possible, because ਇਹਦੇ ਵਿੱਚ ਉਹ ਇਕੱਲਾ ਇੰਸਟੀਚਿਊਟ ਦਾ ਕੰਮ ਨਹੀਂ ਹੈਗਾ, ਇਹਦੇ 'ਚ ਤੁਹਾਡਾ ਵੀ ਬਹੁਤ ਸਾਰਾ ਕੰਮ ਹੈ, because on the day of exam it's you who has to appear, it's not the institute who has to appear. So ਤੁਸੀਂ ਅਪੀਅਰ ਹੋਣਾ ਐਗਜ਼ਾਮ ਦੇ ਵਿੱਚ, ਤੁਸੀਂ ਉੱਥੇ ਬਹਿ ਕੇ ਰਾਈਟਿੰਗ ਟਾਸਕ ਕਰਨੀ ਹੈ, ਰੀਡਿੰਗ ਟਾਸਕ ਕਰਨੀ ਹੈ, ਸਪੀਕਿੰਗ ਦਾ ਇੰਟਰਵਿਊ ਦੇਣਾ, ਲਿਸਨਿੰਗ ਕਰਨੀ ਹੈ। ਇਹ ਇੰਸਟੀਚਿਊਟ ਨੇ ਕੁਛ ਨਹੀਂ ਕਰਨਾ। ਇੰਸਟੀਚਿਊਟ ਦਾ ਕੀ ਕੰਮ ਹੈ? ਇੰਸਟੀਚਿਊਟ ਦਾ ਕੰਮ ਹੈ ਤੁਹਾਨੂੰ ਅੱਛੇ ਫਾਰਮੈਟ ਨਾਲ ਪੜ੍ਹਾਉਣਾ, ਤੁਹਾਡੀ ਪ੍ਰੈਜ਼ੈਂਟ ਵੈਲਿਊਏਸ਼ਨ ਕਰਨੀ ਕਿ ਤੁਸੀਂ ਕਿਸ ਲੈਵਲ ਦਾ ਪ੍ਰੈਜ਼ੈਂਟ ਸਕੋਰਿੰਗ ਕਰਦੇ ਹੋ। ਮਤਲਬ ਇਨ ਹਾਊਸ ਤੁਸੀਂ ਮੋਕ ਟੈਸਟ ਦਿੰਦੇ ਆ, ਉਹਦੇ ਥਰੂ ਪਤਾ ਲੱਗ ਜਾਂਦਾ ਹੈ ਉਹਨਾਂ ਨੂੰ, ਇੰਸਟੀਚਿਊਟਸ ਨੂੰ। ਔਰ ਫਿਰ ਸਾਡੇ ਇੱਥੇ ਇੱਕ ਕੈਟਾਗਰੀਜ਼ ਬਣਾਈਆਂ ਹੋਈਆਂ ਸੀ, ਜਿੱਦਾਂ ਬਿਗਨਰਸ, ਇੰਟਰਮੀਡੀਏਟਰਸ, then ਉਸ ਤੋਂ ਅੱਗੇ ਇੱਦਾਂ ਦੀਆਂ ਚਾਰ ਕੈਟਾਗਰੀਜ਼ ਇਹਨਾਂ ਨੇ ਬਣਾਈਆਂ ਹੋਈਆਂ ਨੇ ਐਡਮਿਸ਼ਨ ਡਿਪਾਰਟਮੈਂਟ ਨੇ। ਸੋ ਜਿੱਦਾਂ ਜਿੱਦਾਂ ਉਹ ਬੱਚਾ ਉਸ ਸਰਟਨ ਇੱਕ ਸਕੋਰ ਤੋਂ ਅਚੀਵ ਕਰਦਾ ਜਾਂਦਾ ਹੈ ਆਪਣੇ ਆਪ ਨੂੰ, ਉਹਨੂੰ ਨੈਕਸਟ ਲੈਵਲ ਦੀ ਕਲਾਸ 'ਚ ਅਸੀਂ ਮੂਵ ਕਰਦੇ ਜਾਂਦੇ ਹਾਂ। ਸੋ ਉਹਦੇ ਨਾਲ ਇੱਕ ਤਾਂ ਸਾਨੂੰ ਆ ਪਤਾ ਹੋ ਜਾਂਦਾ ਕਿ ਬੱਚਾ ਪ੍ਰੋਗਰੈਸਿਵ ਹੈ, ਔਰ ਬੱਚੇ ਨੂੰ ਵੀ ਪਤਾ ਲੱਗ ਜਾਂਦਾ ਕਿ ਹਾਂ, ਮੈਂ ਹੁਣ ਇੱਥੋਂ ਇੰਨਾ ਬੈਟਰ ਪਰਫਾਰਮ ਕਰਨ ਲੱਗ ਗਿਆ, ਹੁਣ ਇੱਥੋਂ ਇੱਥੇ ਜਾਣ ਲਈ ਸਾਨੂੰ ਆਹ ਪੈਰਾਮੀਟਰ ਸਿਲੈਕਟ ਕਰਨਾ। ਸੋ ਜਿਹੜੀਆਂ ਪ੍ਰੈਕਟਿਸਿਸ ਹੈ, ਖਾਸ ਕਰਕੇ ਉਹਦਾ ਵੀਕ ਪਾਰਟਸ ਤੇ ਸਭ ਤੋਂ ਜ਼ਿਆਦਾ ਸਟ੍ਰੈਸ ਸਾਡਾ ਰਹਿੰਦਾ ਰਾਈਟਿੰਗ ਔਰ ਰੀਡਿੰਗ ਮੋਡਿਊਲਸ ਦੇ ਉੱਤੇ, because ਇਹ ਮੇਰਾ ਵੀ ਮੰਨਣਾ ਕਿ ਅਗਰ ਕਿਸੇ ਬੱਚੇ ਦੀ ਰਾਈਟਿੰਗ ਔਰ ਰੀਡਿੰਗ, ਇਹ ਦੋ ਮੋਡਿਊਲਸ ਅਗਰ ਉਹਦੇ ਸਟਰੋਂਗ ਹੋ ਜਾਣ, ਤਾਂ ਉਹ ਕਿਤੇ ਵੀ ਲਿਸਨਿੰਗ 'ਚ ਜਲਦੀ ਮਾਰ ਨਹੀਂ ਖਾ ਸਕਦਾ, ਉਹ ਕਿਤੇ ਵੀ ਸਪੀਕਿੰਗ 'ਚ ਮਾਰ ਨਹੀਂ ਖਾ ਸਕਦਾ। ਸੋ ਉਹ ਬਾਕੀ ਦੋ ਚੀਜ਼ਾਂ ਰਹਿ ਜਾਂਦੀਆਂ, ਲਿਸਨਿੰਗ ਔਰ speaking, it's more a part of a practice. So ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ, ਜਿੰਨਾ ਇਹਨੂੰ ਆਪਣੇ ਲਾਈਫ ਸਟਾਈਲ 'ਚ ਲਿਆਓਗੇ, ਉਹਦੇ ਲਈ ਬੈਟਰ ਆਇਆ ਕਿ ਜ਼ਿਆਦਾ ਤੋਂ ਜ਼ਿਆਦਾ ਇੰਸਟੀਚਿਊਟ 'ਚ ਰਹੋ। ਔਰ ਇੰਸਟੀਚਿਊਟ 'ਚ ਜਦੋਂ ਤੁਸੀਂ ਰਹਿੰਦੇ ਆ, ਉੱਥੇ ਜਿਹੜਾ ਇਨਵਾਇਰਨਮੈਂਟ ਆ, the communication you do either with your classmates ਜਾਂ ਤੁਸੀਂ ਆਪਣੇ ਟੀਚਰਸ ਨਾਲ ਕਰਦੇ ਆ, it all should be in English strictly. Even ਜਿਹੜੀਆਂ ਸਾਡੀਆਂ ਵੀ ਅਕੈਡਮੀਜ਼ ਆ, ਜਿਨ੍ਹਾਂ ਦੇ ਵਿੱਚ ਅਸੀਂ ielts ਕਰਾਉਂਦੇ ਆ, ਉੱਥੇ ਜਿਹੜਾ ਸਾਡਾ ਵੀ ਫਲੋ ਆਫ ਕਮਿਊਨੀਕੇਸ਼ਨ ਹੈ with teachers or either teachers' flow of communication with the students, it always remain in English. We never speak Punjabi or Hindi out there, because ਇਹ ਇੱਕ ਇਨਵਾਇਰਨਮੈਂਟ ਹੈ ਜਿਹੜਾ ਕ੍ਰੀਏਟ ਕਰਨਾ ਪੈਂਦਾ, ਇੱਕ ਮਾਹੌਲ ਬਣਾਉਣਾ ਪੈਂਦਾ ਅਗਰ ਬੱਚਿਆਂ ਨੂੰ ਪੂਰਾ ਸਿਖਾਉਣਾ। ਅਗਰ ਉੱਥੇ ਮੇਰੇ ਇਮੀਗ੍ਰੇਸ਼ਨ ਵਾਲੇ ਆਫਿਸ 'ਚ ਬੱਚਾ ਕੈਬਿਨ 'ਚ ਆ ਕੇ ਮੇਰੇ ਕੋਲ ਬੈਠੂਗਾ, ਉਹ ਪੰਜਾਬੀ ਹਿੰਦੀ 'ਚ ਜਿੱਦਾਂ ਗੱਲ ਕਰੂਗਾ, ਮੈਂ ਉਹਦੇ ਨਾਲ ਕਰੂੰਗਾ। But if I goes to academy and anybody comes to talk to me, oh, he can't talk to me in Punjabi and English. ਅਸੀਂ ਉਹ ਸਟ੍ਰਿਕਟਨੈਸ ਰੱਖਦੇ ਹਾਂ ਥੋੜ੍ਹੀ ਜਿਹੀ। ਆਹ ਨਹੀਂ ਹੈ ਕਿਤੇ ਉਹ ਨਹੀਂ ਕੋਈ ਸ਼ਬਦ ਬੋਲ ਸਕਿਆ, we support him, ਟੁੱਟੀ ਬੋਲੇ, ਫੁੱਟੀ ਬੋਲੇ, ਉਹਨੂੰ ਅਸੀਂ ਸਿਖਾਉਣਾ ਸਾਡਾ ਕੰਮ ਹੈ, ਬਟ ਪਹਿਲਾਂ ਉਹਦੇ 'ਚ ਇੱਕ ਕੌਨਫੀਡੈਂਸ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਉਹਦੇ 'ਚ ਸ਼ਾਈਨੈਸ ਨਾ ਹੋਵੇ। ਸੋ ਜ਼ਿਆਦਾ ਤੋਂ ਜ਼ਿਆਦਾ we try to follow the pattern ਕਿ ਅਸੀਂ ਵੀ ਉੱਥੇ ਕਮਿਊਨੀਕੇਸ਼ਨ ਉਸੇ 'ਤੇ ਕਰੀਏ ਔਰ ਪਲੱਸ ਉਹ ਬੱਚੇ ਵੀ ਆਪਸ 'ਚ ਉੱਥੇ ਹੀ ਕਰਨ। ਸੋ ਇੱਕ ਮਾਹੌਲ, ਕਿਉਂਕਿ ਜਿਸ ਮਕਸਦ ਲਈ ਤੁਸੀਂ ਆਏ ਆ, IELTS is a exam, it's not a qualification। ਇਹ ਕੋਈ ਇੱਦਾਂ ਦੀ ਡਿਗਰੀ ਨਹੀਂ ਗੀ ਜਿਹਨੂੰ ਚੱਕ ਕੇ ਆਪਾਂ ਨੂੰ ਨੌਕਰੀ ਮਿਲਣੀ ਹੈ। ਇਹ ਇੱਕ ਐਗਜ਼ਾਮ ਹੈ। ਅਗਰ ਇਹਨੂੰ ਆਪਾਂ ਅੱਛੇ ਤਰੀਕੇ ਨਾਲ ਅਟੈਂਪਟ ਕਰ ਸਕੇ ਤੇ ਆਪਾਂ ਕਿਸੇ ਅੱਛੀ ਕੰਟਰੀ 'ਚ ਜਾ ਕੇ ਆਪਣਾ ਫਿਊਚਰ ਸੋਚ ਸਕਦੇ ਹਾਂ। ਅਗਰ ਬੈਂਡ ਆਪਣੇ ਘੱਟ ਰਹਿ ਜਾਂਦੇ ਆ ਤਾਂ ਆਪਾਂ ਦੇਖਦੇ ਹਾਂ ਕਿ ਕਈ ਬੱਚੇ ਸਿਰਫ ਐਸੇ ਗੱਲੋਂ ਹੀ ਇੱਥੇ ਬੈਠੇ ਰਹਿ ਜਾਂਦੇ ਆ, ਕਹਿ ਲਓ ਇੰਡੀਆ 'ਚ ਬੈਠੇ ਰਹਿ ਲੈਂਦੇ ਆ ਜਾਂ ਉਹ ਬਾਹਰ ਨਹੀਂ ਜਾ ਪਾਉਂਦੇ। ਉਹਨਾਂ ਦੇ 5.5 ਆ ਤੇ ਉਹ 6 ਨਹੀਂ ਆ ਪਾਉਂਦੇ, 6 ਆ ਗਏ ਤਾਂ ਈਚ 6 ਨਹੀਂ ਆਉਂਦੇ। ਸਿਰਫ ਉਹ ਇੰਨੇ ਸਕੋਰ ਦੇ ਪਿੱਛੇ ਉਹਨਾਂ ਦਾ ਭਵਿੱਖ ਕਿਤੇ ਤੋਂ ਕਿਤੇ ਚਲੇ ਜਾਂਦਾ।
ਜੀ ਕੰਵਰ ਸਾਹਿਬ, ਇੱਕ ਗੱਲ ਜ਼ਰੂਰ ਵਿੱਚ ਦੀ ਮੈਂ ਪੁੱਛਣਾ ਚਾਹੂੰਗਾ ਤੁਹਾਨੂੰ, ਜਿਵੇਂ ਕਿ ਕਈ ਵਾਰ ਤੁਸੀਂ ਆਪਣੇ Study visa ਦੇ ਦੂਸਰੇ ਸ਼ੋਜ਼ ਦੇ ਵਿੱਚ ਵੀ ਜ਼ਿਕਰ ਕਰਦੇ ਹੋ ਕਿ ਬੱਚਿਆਂ ਕੋਲ ਆਪਸ਼ਨ ਤਾਂ 5.5 ਚ ਵੀ ਹੁੰਦੀਆਂ ਨੇ, ਬਟ ਤੁਸੀਂ ਹਮੇਸ਼ਾ ਐਮਫੈਸਿਸ ਕਰਦੇ ਹੋ ਕਿ ਥੋੜ੍ਹਾ ਜਿਹਾ ਜੇ ਬੱਚਾ ਜ਼ੋਰ ਲਗਾ ਲਵੇ, ielts ਕਰ ਲਵੇ, ਤਾਂ ਉਹਦੇ ਪੈਸੇ ਵੀ ਬਚਣ, ਉਹਦੀਆਂ ਓਪਰਚੁਨਿਟੀਜ਼ ਵੀ ਖੁੱਲ੍ਹ ਜਾਣ। ਤੁਸੀਂ ਮਤਲਬ ਕੋਸ਼ਿਸ਼ ਕਰਦੇ ਹੋ ਕਿ ਉਹ 5.5 ਵਾਲੀਆਂ ਓਪਰਚੁਨਿਟੀ 'ਚ ਵੱਧ ਪੈਸੇ ਨਾ ਖਰਚੇ।
ਬਿਲਕੁਲ, ਦੇਖੋ, ਗੱਲ ਆ ਨਹੀਂ ਹੈ ਕਿ ਬੱਚੇ ਨੂੰ ਸਿਰਫ ਬਾਹਰ ਭੇਜਣਾ। ਇਹ ਮਕਸਦ ਕਦੀ ਵੀ Broadway ਇਮੀਗ੍ਰੇਸ਼ਨ ਦਾ ਨਹੀਂ ਰਿਹਾ ਕਿ ਅਸੀਂ ਸਿਰਫ ਬੱਚਾ ਬਾਹਰ ਭੇਜਣਾ। ਸਾਡਾ ਮਕਸਦ ਆ ਵੀ ਕਿਤੇ ਰਿਹਾ as a person, as a ਇਨਸਾਨੀਅਤ ਕਿ ਬੱਚਾ ਵਧੀਆ ਤੋਂ ਵਧੀਆ ਜਗ੍ਹਾ ਤੇ ਜਾਵੇ। ਸੋ ਜਦੋਂ ਬੱਚੇ ਨੇ ਵਧੀਆ ਤੋਂ ਵਧੀਆ ਜਗ੍ਹਾ ਤੇ ਜਾਣਾ, ਇੱਕ ਫਰਜ਼ ਸਾਡਾ ਹੈ ਕਿ ਅਸੀਂ ਉਹਦੀ ਫਾਈਲਿੰਗ, ਡਾਕੂਮੈਂਟੇਸ਼ਨ ਅੱਛੀ ਕਰਨੀ ਹੈ ਔਰ ਸੈਕਿੰਡ ਇੱਕ Part ਆ ਜਾਂਦਾ ielts ਦਾ, ਜਿੱਥੇ ਸਾਡੇ ਕੋਲ ਜਿਹੜੇ ਬੱਚੇ ਪ੍ਰੈਕਟਿਸ ਕਰਦੇ ਆ ਉਹ ਸਾਡੀ ਅਕੈਡਮੀ 'ਚ ਹੈ। So somewhere we are responsible for their outputs। ਅਸੀਂ ਵੀ ਕਿਤੇ ਨਾ ਕਿਤੇ ਉਹਨਾਂ ਦਾ ਜੋ ਵੀ ਆਊਟਪੁੱਟ ਨਿਕਲਦਾ, ਉਹਦੇ ਰਿਸਪੌਂਸੀਬਲ ਹੁੰਦੇ ਆ, ਪਰ ਉਹਦੇ 'ਚ 100% ਅਸੀਂ ਰਿਸਪੌਂਸੀਬਲ ਨਹੀਂ ਹੋ ਸਕਦੇ, because ਤੁਸੀਂ ਸਕੂਲਾਂ 'ਚ ਤਾਂ ਵਧੀਆ ਵਧੀਆ College, ਵਧੀਆ ਵਧੀਆ 'ਚ ਦਾਖਲੇ ਲੈ ਸਕਦੇ ਆ, but end of the day ਤੁਸੀਂ ਨਲਾਇਕ ਬੱਚੇ ਬਣਨਾ ਕਿ ਹੁਸ਼ਿਆਰ ਬਣਨਾ, ਉਹ ਕਿਤੇ ਨਾ ਕਿਤੇ ਤੁਹਾਡੇ 'ਤੇ ਜ਼ਿਆਦਾ ਡਿਪੈਂਡ ਹੁੰਦਾ।
ਜੇ ਪੰਜਾਬ ਦੀ ਗੱਲ ਕਰੀਏ
ਸੋ ਉਹ ਬੱਚੇ ਨੂੰ ਵੀ ਕਨਸੈਂਟਰੇਸ਼ਨ ਬਹੁਤ ਜ਼ਿਆਦਾ ਕਰਨ ਦੀ ਲੋੜ ਹੁੰਦੀ ਹੈ। ਸੋ ਅਸੀਂ ਇੰਨਾ ਕਰਨੇ ਆ ਕਿ at least if you are studying with us, ਤੁਸੀਂ ਕਨਸੈਂਟਰੇਟਡਲੀ Study ਕਰ ਰਹੇ ਆ, ਦਿੱਤੇ ਹੋਏ ਹੋਮਵਰਕਸ ਕਰ ਰਹੇ ਆ, ਟਾਸਕਸ ਕਰ ਰਹੇ ਆ, ਟਾਈਮ ਵੇਸਟ ਘੱਟ ਕਰ ਰਹੇ ਆ, ਕਮਿਊਨੀਕੇਸ਼ਨ ਨਾ ਸਿਰਫ ਇੰਸਟੀਚਿਊਟ ਦੇ ਅੰਦਰ ਬਟ ਉਸ ਤੋਂ ਬਾਹਰ ਜਾ ਕੇ ਵੀ you try to maintain the similar level, ਤਾਂ ਉਹ ਬਹੁਤ ਅਸਿਸਟ ਕਰਦਾ। ਸੋਸ਼ਲ ਮੀਡੀਆ ਬਹੁਤ ਵੱਡਾ ਰੋਲ ਪਲੇ ਕਰਦਾ। I think ਇਹ ਅੱਜ ਕੱਲ੍ਹ ਸਭ ਤੋਂ ਸੌਖਾ ਤਰੀਕਾ ਹੋ ਗਿਆ ਇੰਗਲਿਸ਼ ਸਿੱਖਣ ਦਾ ਕਿ ਰੈਦਰ ਦੈਨ ਤੁਸੀਂ ਕਿਸੇ ਨਾਲ ਚੈਟਿੰਗ ਕਰਦੇ ਆ, WhatsApp ਤੇ ਲੱਗੇ ਜਾਂ Facebook ਤੇ ਆ, ਤਾਂ rather than typing in Hindi or Punjabi, why don't you talk in English? So more you talk in English, the more you improve. More you do readings, you will improve. So ਇਹਨਾਂ ਚੀਜ਼ਾਂ ਤੇ ਕਨਸੈਂਟਰੇਸ਼ਨ ਕਰਨ ਦੀ ਲੋੜ ਹੈ। ielts ਕੋਈ ਇਦਾਂ ਦੀ ਚੀਜ਼ ਨਹੀਂ ਕਿ ਜਿਹੜਾ ਨਹੀਂ ਕਰ ਸਕਦਾ। I think ਜਿਹਦੇ ਅੱਜ 4 ਬੈਂਡ ਹੈ, ਅਗਰ ਉਹ ਵੀ 1 ਸਾਲ ਜਾਂ 6 ਮਹੀਨੇ ਸਮਾਧੀ ਲਾ ਕੇ ਬੈਠ ਜਾਏ ਕਿ ਮੈਂ ਹੁਣ ielts ਕਰਨੀ ਹੈ, ਤਾਂ ਉਹ ਵੀ 6 ਈਚ ਪਲੱਸ ਕਰ ਸਕਦਾ ਹੈ। But it's all about your dedication, because ਇਹ ਇੱਕ ਲੈਂਗੁਏਜ ਹੈ, it's nothing else. ਕਿਤੇ ਨਾ ਕਿਤੇ ਹਰ ਲੈਂਗੁਏਜ ਦੀ ਇੱਕ ਲਿਮਿਟੇਸ਼ਨ ਹੁੰਦੀ ਹੈ, ਇੱਕ ਸਰਟਨ ਨੰਬਰ ਆਫ ਵਰਡਸ ਹੈ, ਸਰਟਨ ਨੰਬਰ ਆਫ ਅਲਫਾਬੈਟਸ ਹੈ, ਗ੍ਰਾਮਰ ਸਟਾਈਲ ਹੈ। Once you adopt it, once you learn it, although it's come with the practice, ਤਾਂ ਉਸ ਤੋਂ ਬਾਅਦ I don't think ਕਿ ielts ਕੋਈ ਇੱਦਾਂ ਦੀ ਚੀਜ਼ ਹੈ ਜਿਹੜੀ ਤੁਹਾਨੂੰ ਪਿੱਛੇ ਛੱਡ ਦੂਗੀ। ਜਿਹੜੇ ਬੱਚੇ ਨੇ 10th ਨਹੀਂ ਕੀਤੀ, ਉਹ ਇੰਜੀਨੀਅਰਿੰਗ ਨਹੀਂ ਕਰ ਸਕਦਾ, ਤਾਂ ਸ਼ੋਰ ਹੈ, ਬਟ ਜਿਹਨੇ 10th ਨਹੀਂ ਕੀਤੀ, ਉਹ ielts ਕਰ ਸਕਦਾ। That is guaranteed ਕਿ ਇਹ ਪੋਸੀਬਲ ਹੈ ਕਿ ਉਹ ਕਰ ਸਕਦਾ। Reason is that he wants to do it or not, ਉਹ ਉੱਥੇ ਤੱਕ ਦੀ ਡੈਡੀਕੇਸ਼ਨ ਰੱਖਦਾ ਹੈ ਕਿ ਨਹੀਂ ਰੱਖਦਾ, because ਇਹ ਇੱਕ ਲੈਂਗੁਏਜ ਹੈ, ਸਿਰਫ ਇੱਕ ਲੈਂਗੁਏਜ, ਇੱਕ ਹੀ ਸਬਜੈਕਟ ਪੜ੍ਹਦੇ ਹੋ, ਸਿਰਫ ਅਲੱਗ-ਅਲੱਗ ਸਟਾਈਲ ਨਾਲ ਪੜ੍ਹਦੇ ਹੋ, ਰੀਡਿੰਗ ਪ੍ਰੈਕਟਿਸ ਕਰਦੇ ਹੋ ਜਾਂ ਉਹਦੇ 'ਚ ਰਾਈਟਿੰਗ ਕਰਦੇ ਹੋ ਜਾਂ ਲਿਸਨਿੰਗ ਕਰਦੇ ਹੋ ਜਾਂ ਸਪੀਕਿੰਗ ਦੀ ਪ੍ਰੈਕਟਿਸਿਸ ਕਰਦੇ ਹੋ, but end of the day ਚੀਜ਼ ਇੱਕ ਹੀ ਹੈ। ਸੋ ਉਹਨੂੰ ਅਗਰ ਆਪਾਂ ਸਹੀ ਤਰੀਕੇ ਨਾਲ, ਸਹੀ ਕਨਸੈਂਟਰੇਸ਼ਨ ਨਾਲ, if you are bothered about it, ਔਰ ਖਾਸ ਕਰਕੇ ਜਦੋਂ ਤੁਸੀਂ ielts ਕਰਦੇ ਆ, I request you, whether you doing with the Broadway Immigration or you doing with anybody else, ਇਹਨੂੰ ielts ਨੂੰ ਬਹੁਤ ਲਾਈਟਲੀ ਨਾ ਲਿਆ ਕਰੋ। ਵੀ ਸੀ ਕਿ ਸਟੂਡੈਂਟਸ ਟਰਾਈ ਟੂ, ਜਦੋਂ ਨਵੇਂ ਨਵੇਂ ਸਟੂਡੈਂਟ ਸਾਡੇ ਕੋਲ ਵੀ ਅਕੈਡਮੀ ਚ ਆਉਂਦੇ ਜੀ, ਉਹ ਬਹੁਤ ਕੈਜੂਅਲ ਰਹਿੰਦੇ ਆ, ਫਰੈਂਡਸ ਸਰਕਲ ਬਣਾਉਣ ਦੀ ਕੋਸ਼ਿਸ਼ ਕਰਦੇ ਆ, but we always train them ਕਿ ਯਾਰ, don't take it this permanent, ਹੈ ਨਾ? ਇੱਥੇ ਆਪਾਂ ਕੋਈ ਸਾਲ 2 ਸਾਲ ਬਹਿ ਕੇ ਡਿਗਰੀ ਨਹੀਂ ਕਰਨੀ ਹੈ। ਆਪਣੀ ਮਹੀਨੇ ਮਹੀਨੇ 'ਚ ਵਧੀਆ ਤਿਆਰੀ ਕਰੋ, ਐਗਜ਼ਾਮ ਦਿਓ and go place where you want to go, ਹੈ ਨਾ, ਰੈਦਰ ਦੈਨ ਕਿ ਤੁਸੀਂ ਇੱਥੇ ਹੀ ਆਪਣਾ ਟਾਈਮ 6-6 ਮਹੀਨੇ ਸੈਂਟਰਾਂ 'ਚ ਲਗਾਓ। ਸੋ ਸਾਡਾ ਜਿਹੜਾ ਮਕਸਦ ielts ਕਰਾਉਣ ਦਾ, ਜਿਹੜੀ ਅਸੀਂ ielts ਕਰਾਉਂਦੇ ਹਾਂ, ਉਹ ਹਮੇਸ਼ਾ ਇਸ ਕੋਸ਼ਿਸ਼ ਨਾਲ ਕਰਾਉਂਦੇ ਹਾਂ ਕਿ ਬੱਚਾ ਰੈਦਰ ਦੈਨ ਕਿ ਸਾਨੂੰ ਹੀ ਫੀਸਾਂ ਦੇਈ ਜਾਵੇ ਔਰ ielts ਕਰੀ ਜਾਵੇ, ਉਹਦੀ ਜਗ੍ਹਾ ਆਪਣੀ ਇੱਕ ਅੱਧੀ ਫੀਸ ਦੇਵੇ, ਮਹੀਨੇ, ਡੇਢ ਮਹੀਨੇ, 2 ਮਹੀਨੇ 'ਚ ਆਪਣਾ IELTS according to his standard, ਜੋ ਵੀ ਉਹਦਾ ਕਮਿਊਨੀਕੇਸ਼ਨ ਪ੍ਰੈਜ਼ੈਂਟ ਹੈਗਾ, ਉਹਦੇ ਹਿਸਾਬ ਨਾਲ ਇੰਪਰੂਵ ਕਰੇ, beat the score and get to the place where you want.
ਸੋ ਜੇ ਦੋਸਤੋ ਤੁਸੀਂ ਵੀ ielts ਦਾ ਸਕੋਰ ਕੋਈ ਅਚੀਵ ਨਹੀਂ ਕਰ ਪਾ ਰਹੇ, ਤੁਹਾਨੂੰ ਕੋਈ ਇਸ਼ੂਜ਼ ਨੇ, ਤਾਂ ਨੋ ਡਾਊਟ Broadway ਤੁਹਾਡੇ ਲਈ ਇੱਕ ਬੈਸਟ ielts centre prove ਹੋ ਸਕਦਾ, ਕਿਉਂਕਿ ਇਹਨਾਂ ਦਾ ਪ੍ਰਾਇਮਰੀ ਆਬਜੈਕਟਿਵ ielts ਦੇ ਸਟੂਡੈਂਟਸ ਤੋਂ ਪੈਸਾ ਕਮਾਉਣਾ ਬਿਲਕੁਲ ਨਹੀਂ ਹੈਗਾ। ਪ੍ਰਾਇਮਰੀ ਜਿਹੜਾ Business ਹੈ, ਉਹ ਇਮੀਗ੍ਰੇਸ਼ਨ ਦਾ। ਸੋ Broadway ਦੀ ਟੀਮ ਦੀ ਪੂਰੀ ਪੂਰੀ ਕੋਸ਼ਿਸ਼ ਹੋਊਗੀ ਕਿ ਜਲਦੀ ਨਾਲ ਤੁਹਾਨੂੰ ਤਿਆਰ ਕੀਤਾ ਜਾਵੇ, ਤੁਹਾਡੇ ielts ਦੇ ਸਕੋਰ ਲਿਆਂਦੇ ਜਾਣ ਤਾਂ ਕਿ ਤੁਹਾਨੂੰ ਬਾਹਰ ਭੇਜਿਆ ਜਾ ਸਕੇ। ਸੋ ਦੋਸਤੋ, ਜੇ ਤੁਸੀਂ ਆਪਣੇ ਸਟੂਡੈਂਟ ਵੀਜ਼ੇ ਦੇ ਰਿਗਾਰਡਿੰਗ ਕੋਈ ਕਾਲ ਕਰਨਾ ਚਾਹੁੰਦੇ ਹੋ, ਕਿਸੇ ਪਰਸਨਲ ਇਨਕੁਆਇਰੀ ਚਾਹੁੰਦੇ ਹੋ, ਆਪਣੇ ਕੇਸ ਦੇ ਰਿਲੇਟਡ ਕੁਝ ਸਪੈਸੀਫਿਕਸ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਥੱਲੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਤੇ ਜੇ ਤੁਸੀਂ ਆਪਣੇ ielts ਦੇ ਮੋਡਿਊਲ ਬਾਰੇ ਵੀ ਕੁਝ ਜਾਣਕਾਰੀ ਲੈਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ ਤੁਸੀਂ ਤਿਆਰੀ ਕਰ ਸਕਦੇ ਹੋ, ਕੀ ਤੁਹਾਨੂੰ ਕਰਨਾ ਚਾਹੀਦਾ, ਤਾਂ ਤੁਸੀਂ Broadway ਦੀ ਟੀਮ ਨੂੰ ਉਹਦੇ ਵਾਸਤੇ ਵੀ ਕੰਟੈਕਟ ਕਰ ਸਕਦੇ ਹੋ। ਉਹਦੇ ਵਾਸਤੇ ਵੀ ਥੱਲੇ ਨੰਬਰ ਦਿੱਤਾ।
ਬਿਲਕੁਲ ਦੀਪਕ ਜੀ, ਔਰ ਕੋਈ ਵੀ ਦੋਸਤ ਪਾਰਟਿਕੂਲਰਲੀ ਕੋਈ ਵੀ ਇਨਫੋਰਮੇਸ਼ਨ ਤੁਸੀਂ Student Visa ਲਈ ਲੈਣਾ ਚਾਹੁੰਦੇ ਆ, 90238 90238 ਸਾਡਾ ਨੰਬਰ ਹੈ। ਤੁਸੀਂ WhatsApp ਵੀ ਕਰ ਸਕਦੇ ਹੋ, ਆਪਣੀ ਕੁਐਰੀਜ਼ ਆ ਕੇ ਪੁੱਛ ਵੀ ਸਕਦੇ ਹੋ। ਔਰ ielts ਬੇਸਿਕਲੀ ਮੈਂ ਤੁਹਾਨੂੰ ਇਹੀ ਇਹਦੇ ਤੇ ਐਡਵਾਈਸ ਕਰੂੰਗਾ, because ਅੱਜ ਕੱਲ੍ਹ ielts ਦਾ ਸਕੋਰ ਇਦਾਂ ਦਾ ਹੋ ਗਿਆ ਕਿ ਜਿੱਥੇ ਤੁਹਾਡਾ ਭਵਿੱਖ ਡਿਸਾਈਡ ਹੋਣ ਲੱਗ ਗਿਆ ਕਿ ਤੁਸੀਂ Canada ਜਾ ਸਕਦੇ ਆ ਜਾਂ ਆਸਟ੍ਰੇਲੀਆ ਜਾ ਸਕਦੇ ਆ ਜਾਂ UK ਜਾ ਸਕਦੇ ਆ ਜਾਂ ਨਿਊਜ਼ੀਲੈਂਡ ਜਾ ਸਕਦੇ ਆ। ਇਹਦੇ ਪੈਰਾਮੀਟਰ ਕੋਈ ਹੋਰ ਚੀਜ਼ ਘੱਟ ਸੈੱਟ ਕਰਦੀ ਹੈ, ਚਾਹੇ ਆਪਾਂ ਫੰਡਸ ਦੀ ਗੱਲ ਕਰ ਲਈਏ, ਫੀਸ ਸਟਰਕਚਰ ਦੀ ਗੱਲ ਕਰ ਲਈਏ, ielts ਸਭ ਤੋਂ ਪਹਿਲਾਂ ਤੁਹਾਡਾ ਪੈਰਾਮੀਟਰ ਸੈੱਟ ਕਰਦਾ ਕਿ ਤੁਸੀਂ ਕਿੱਥੇ ਜਾ ਸਕਦੇ ਹੋ। ਸੋ I think ਕਿ ਜੋ ਤੁਹਾਡੇ ਸੁਪਨੇ ਰਹਿੰਦੇ ਆ, ਉਹਨਾਂ ਦੇ ਵਿੱਚ ielts ਅੱਜਕੱਲ੍ਹ ਬਹੁਤ ਮੇਜਰ ਰੋਲ ਅਪਣਾ ਰਿਹਾ। ਸੋ ਰੈਦਰ ਦੈਨ ਤਿੰਨ ਵਾਰੀ, ਚਾਰ ਵਾਰੀ ਅਟੈਂਪਟਸ ਕਰਨ ਦੀ ਜਗ੍ਹਾ, ਆਈ ਐਡਵਾਈਜ਼ you ਕਿ ਤੁਸੀਂ ਸਾਡੇ ਕੋਲ ਆਓ, ਆ ਕੇ ਮਿਲੋ।
ਉਹਦੇ ਲਈ ਸਪੈਸ਼ਲ ਸਾਡਾ ਨੰਬਰ ਹੈ 9216780780, ਜਿੱਥੇ ਆ ਕੇ ਤੁਸੀਂ ਇਹਨਾਂ ਸਾਡੇ ਚਾਰੋਂ ਸੈਂਟਰਸ ਚੋਂ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਸ਼੍ਰੀ ਗੰਗਾਨਗਰ, ਇਹਨਾਂ ਚਾਰੋਂ ਸੈਂਟਰਸ ਚੋਂ ਕਿਤੇ ਵੀ ਆ ਕੇ ਤੁਸੀਂ ਕੋਚਿੰਗਸ ਲਈ ਆਪਣੀ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਸਾਡੇ ਜਿਹੜੇ ਸੈਂਟਰਸ ਆ, they provide unlimited education, means ਤੁਸੀਂ ਚਾਹੇ 4 ਘੰਟੇ ਦਾ ਬੈਚ ਲਿਆ, ਚਾਹੇ 6 ਦਾ, ਚਾਹੇ 8 ਦਾ, ਪਰ ਤੁਸੀਂ ਜਿੰਨਾ ਵੀ ਪ੍ਰੈਕਟਿਸ ਬੈਠ ਕੇ ਇਨ ਹਾਊਸ ਕਰਨਾ ਚਾਹੋਗੇ, we are always support you. So ਸਾਡਾ ਮਕਸਦ ਤੁਹਾਨੂੰ ਸਿਰਫ ielts ਕਰਾ ਕੇ ਉਹਦੇ ਤੋਂ ਫੀਸ ਲੈਣਾ ਨਹੀਂਗਾ ਦੁਬਾਰਾ ਦੁਬਾਰਾ। ਸਾਡਾ ਮਕਸਦ ਹੈ ਤੁਹਾਨੂੰ ਇੱਕ ਸਹੀ ਭਵਿੱਖ ਦੀ ਤਰਫ ਤੋਰਨਾ, ਜਿੱਥੇ ਤੁਸੀਂ ਅਲਟੀਮੇਟਲੀ ਪਹੁੰਚਣਾ ਚਾਹੁੰਦੇ ਹੋ। ਸੋ ਇਹਨਾਂ ਸ਼ਬਦਾਂ ਦੇ ਨਾਲ ਅੱਜ ਦੇ ਲਈ ਸਤਿ ਸ਼੍ਰੀ ਅਕਾਲ।